ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕਣਕ ਦੇ ਆਟੇ ਦੀਆਂ ਸਿੰਪਲ ਤਰੀਕੇ ਨਾਲ ਪੂੜੀਆਂ ਬਣਾ ਕੇ ਤਿਆਰ ਕਰਾਂਗੇ। ਤੇ ਇਹਦੇ ਵਿੱਚ ਆਪਾਂ ਕੁਛ ਮੈਦਾ ਨਹੀਂ ਪਾਵਾਂਗੇ, ਕੁਛ ਘਿਓ ਨਹੀਂ ਪਾਵਾਂਗੇ, ਬਿਲਕੁਲ ਆਪਾਂ ਸਿੰਪਲ ਜਿਸ ਤਰ੍ਹਾਂ ਆਪਾਂ ਨਾਰਮਲ ਡੇਲੀ ਆਟਾ ਗੁੰਨਦੇ ਹਾਂ, ਉਸੇ ਤਰ੍ਹਾਂ ਆਪਾਂ ਆਟਾ ਗੁੰਨ ਕੇ ਤੇ ਪੂੜੀਆਂ ਬਣਾਵਾਂਗੇ। ਤੇ ਹੁਣ ਆਪਾਂ ਇੱਥੇ ਆਪਣੀ ਲੋੜ ਅਨੁਸਾਰ ਆਟਾ ਲੈ ਲਿਆ ਸੀ ਤੇ ਆਟੇ ਨੂੰ ਆਪਾਂ ਗੁੰਨ ਲਵਾਂਗੇ। ਆਟੇ 'ਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਆਪਾਂ ਗੁੰਨ ਲਾਂਗੇ। ਆਪਾਂ ਕੋਈ ਹਾਰਡ ਵੀ ਨਹੀਂ ਆਟਾ ਗੁੰਨਣਾ, ਜਿਸ ਤਰ੍ਹਾਂ ਆਪਾਂ ਨਾਰਮਲ ਡੇਲੀ ਰੂਟੀਨ ਦੇ ਵਿੱਚ ਆਟਾ ਗੁੰਨ ਕੇ ਤਿਆਰ ਕਰਦੇ ਹਾਂ, ਉਸੇ ਤਰ੍ਹਾਂ ਦਾ ਆਪਾਂ ਆਟਾ ਨੂੰ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਆਪਾਂ ਮੁੱਕੀਆਂ ਦੇ ਦੇ ਕੇ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਗੁੰਨ ਕੇ ਮੁਲਾਇਮ ਕਰ ਲਵਾਂਗੇ। ਇੱਥੇ ਆਪਾਂ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਸੀ। ਆਟੇ ਦੇ ਉੱਪਰ ਆਪਾਂ ਗਿੱਲਾ ਹੱਥ ਲਾ ਦੇਵਾਂਗੇ ਤੇ ਆਟੇ ਨੂੰ ਆਪਾਂ ਦਸ ਕੁ ਮਿੰਟ ਇਸ ਤਰ੍ਹਾਂ ਰੈਸਟ ਰੱਖਾਂਗੇ। ਆਟੇ ਨੂੰ ਦਸ ਕੁ ਮਿੰਟ ਹੋ ਗਏ ਸੀ ਤੇ ਆਪਾਂ ਇਹਦੇ ਪੂੜੀਆਂ ਵਾਸਤੇ ਇਹਦੇ ਪੇੜੇ ਬਣਾ ਲਵਾਂਗੇ। ਇਸ ਤਰ੍ਹਾਂ ਦੇ ਆਪਾਂ ਛੋਟੇ ਛੋਟੇ ਇਹਦੀਆਂ ਪੂੜੀਆਂ ਦੇ ਵਾਲੇ ਇਸ ਤੇ ਪੇੜੇ ਬਣਾ ਦੇਵਾਂਗੇ ਗੋਲ ਗੋਲ। ਇੱਥੇ ਮੈਂ ਤਿੰਨ ਪੇੜੇ ਬਣਾ ਕੇ ਤਿਆਰ ਕਰ ਲਏ ਸੀ ਤੇ ਹੁਣ ਆਪਾਂ ਧੂਲਾ ਲਾ ਕੇ ਤੇ ਇਹਨੂੰ ਵੇਲ ਲਵਾਂਗੇ। ਐਡਾ ਕੁ ਸਾਈਜ਼ ਆਪਾਂ ਪੂੜੀਆਂ ਦਾ ਰੱਖਾਂਗੇ। ਤੇ ਇੱਥੇ ਆਪਾਂ ਦੋ ਤਿੰਨ ਵੇਲ ਕੇ ਤੇ ਰੱਖ ਲਵਾਂਗੇ, ਬਾਅਦ ਚ ਆਪਾਂ ਪੂੜੀਆਂ ਨੂੰ ਤਲ ਲਵਾਂਗੇ।
ਪੂੜੀਆਂ ਨੂੰ ਆਪਾਂ ਵੇਲ ਲਿਆ ਸੀ ਤੇ ਹੁਣ ਆਪਾਂ ਤੇਲ ਦੇ ਵਿੱਚ ਤਲ ਲਵਾਂਗੇ। ਕੜਾਹੀ ਦੇ ਵਿੱਚ ਆਪਾਂ ਆਇਲ ਪਹਿਲਾਂ ਹੀ ਰੱਖਤਾ ਸੀ ਗਰਮ ਹੋਣ ਵਾਸਤੇ ਤੇ ਆਇਲ ਗਰਮ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਪੂੜੀਆਂ ਨੂੰ ਪਾ ਦੇਵਾਂਗੇ। ਪੂੜੀ ਨੂੰ ਆਪਾਂ ਦੋ ਕੁ ਮਿੰਟ ਹਾਲੀ ਨਹੀਂ ਪਲਟਾਵਾਂਗੇ। ਉੱਪਰੋਂ ਦੀ ਇਹਦੇ ਘਿਓ ਪਾ ਦਾਂਗੇ ਇਸ ਤਰ੍ਹਾਂ। ਪੂੜੀਆਂ ਦੇ ਉੱਪਰ ਘਿਓ ਇਸ ਤਰ੍ਹਾਂ ਆਪਾਂ ਪਾਉਂਦੇ ਜਾਵਾਂਗੇ ਤੇ ਇਹ ਪੂੜੀਆਂ ਫੁੱਲ ਫੁੱਲ ਕੇ ਬਣ ਕੇ ਤਿਆਰ ਹੋਣਗੀਆਂ। ਪੂੜੀ ਨੂੰ ਆਪਾਂ ਬਾਹਰ ਕੱਢ ਦੇਵਾਂਗੇ। ਦੂਸਰੀ ਪੂੜੀ ਨੂੰ ਵੀ ਆਪਾਂ ਪਾ ਦੇਵਾਂਗੇ। ਸਾਈਡ ਚੇਂਜ ਕਰ ਦਾਂਗੇ ਪੂੜੀ ਦੀ। ਪੂੜੀ ਨੂੰ ਆਪਾਂ ਪਲੇਟ 'ਚ ਰੱਖ ਦੇਵਾਂਗੇ। ਇੱਥੇ ਆਪਾਂ ਪੂੜੀਆਂ ਬਣਾ ਕੇ ਤਿਆਰ ਕਰ ਲਈਆਂ। ਪੂੜੀਆਂ ਨੂੰ ਆਪਾਂ ਸਰਵ ਕਰ ਲਵਾਂਗੇ। ਤੇ ਇੱਥੇ ਆਪਾਂ ਪੂੜੀਆਂ ਅਚਾਰ ਤੇ ਚਣਿਆਂ ਨਾਲ ਸਰਵ ਕੀਤੀਆਂ ਸੀ। ਤੇ ਪੂੜੀਆਂ ਬਿਲਕੁਲ ਇਹ ਆਪਾਂ ਸਿੰਪਲ ਤਰੀਕੇ ਨਾਲ ਪੂੜੀਆਂ ਬਣਾਈਆਂ ਤੇ ਪੂੜੀਆਂ ਬਹੁਤ ਜ਼ਿਆਦੀਆਂ ਕੂਲੀਆਂ ਬਣੀਆਂ ਆ। ਤੇ ਜੇ ਤੁਹਾਨੂੰ ਪੂੜੀਆਂ ਦੀ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ, ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।